ਅਮਰੀਕ ਬਾਜਵੇ ਨਾਲ ਬੁੰਡ ਪੰਗਾ ਨਾ ਲਵੋ।
ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਾਲ ਇੱਕ ਵੀਡੀਓ ਟਿਕਟੋਕ ਤੇ ਪਾਈ ਗਈ ਸੀ ਔਰ ਉਸ ਵੀਡੀਓ ਦੇ ਵਿੱਚ ਰਵਿਦਾਸੀਆ ਭਾਈਚਾਰਾ ਅਤੇ ਬਾਲਮੀਕੀ ਭਾਈਚਾਰਾ ਦੋਹਾਂ ਨੂੰ ਮੰਦੀ ਸ਼ਬਦਾਵਲੀ ਬੋਲੀ ਗਈ ਸੀ। ਸ਼੍ਰੀ ਗੁਰੂ ਰਵਿਦਾਸ ਸਭਾ ਯੂਕੇ, ਯੂਰਪ ਐਂਡ ਅਬਰੋਡ ਨੇ ਅਤੇ ਸਮੂਹ ਸਭਾਵਾਂ ਨੇ ਇਕੱਠੇ ਹੋ ਕੇ ਪੁਲਿਸ ਦੇ ਕੋਲ ਕੰਪਲੇਂਟ ਕੀਤੀ ਸੀ ਔਰ ਉਸ ਵੀਡੀਓ ਦੇ ਸੰਬੰਧ ਵਿੱਚ ਇੱਕ ਆਦਮੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਉਸ ਆਦਮੀ ਨੂੰ ਇੱਥੇ ਸਲਾਓ ਮੈਜਿਸਟ੍ਰੇਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਸ ਨੂੰ ਅਠਾਰਾਂ ਹਫ਼ਤਿਆਂ ਦੀ ਸਜ਼ਾ ਅਤੇ ਨਾਲ ਨਾਲ ਜੁਰਮਾਨਾ ਵੀ ਹੋਇਆ ਹੈ।
ਧੌਣ ਉੱਚੀ ਕਰਕੇ ਜੀਣ ਦਾ ਮੁੱਲ ਤਾਰ ਰਹੇ ਹਾਂ। ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ। ਆਪਣੇ ਆਪ ਨੂੰ ਫੰਨੇ ਖਾਂ ਸਮਝਣ ਵਾਲਾ ਅਮਰੀਕ ਬਾਜਵਾ, ਜੋ ਐਸਸੀ ਸਮਾਜ ਦੀਆਂ ਧੀਆਂ ਭੈਣਾਂ ਲਈ ਟਿਕਟੌਕ ਦੇ ਪੋਸਟ ਪਾ ਕੇ ਬੇਹੱਦ ਭੱਦੀ ਸ਼ਬਦਾਵਲੀ ਵਿੱਚ ਗਾਲਾਂ ਕੱਢੀਆਂ ਸਨ, ਅੱਜ ਇੰਗਲੈਂਡ ਦੀ ਅਦਾਲਤ ਨੇ ਠੋਕਤਾ ਅਠਾਰਾਂ ਹਫ਼ਤਿਆਂ ਲਈ ਜੇਲ੍ਹ ਵਿੱਚ। ਐਸਸੀ ਸਮਾਜ ਦੀਆਂ ਇੰਗਲੈਂਡ 'ਚ ਰਹਿੰਦੀਆਂ ਜਥੇਬੰਦੀਆਂ ਨੇ ਇਸ ਜਾਤੀਵਾਦੀ ਕੀੜੇ ਨੂੰ ਅਦਾਲਤ 'ਚ ਘਸੀਟਿਆ ਤੇ ਅਠਾਰਾਂ ਹਫ਼ਤਿਆਂ ਲਈ ਜੇਲ੍ਹ ਭਿਜਵਾਇਆ। ਸਜ਼ਾ ਦੀ ਮਿਆਦ ਤਾਂ ਹੋਰ ਵੀ ਜ਼ਿਆਦਾ ਹੋ ਸਕਦੀ ਸੀ, ਪਰ ਵੀਡੀਓ ਪਾਉਣ ਵੇਲੇ ਆਪਣੇ ਆਪ ਨੂੰ ਨਾਡੂ ਖਾਂ ਸਮਝਣ ਵਾਲਾ ਮੁਆਫੀ ਦੀ ਵੀਡੀਓ ਪਾ ਕੇ ਮੋਕ ਮਾਰ ਚੁੱਕਾ ਸੀ। ਸ਼੍ਰੀ ਗੁਰੂ ਰਵਿਦਾਸ ਸਭਾ ਬ੍ਰੈਡਫੋਰਡ ਤੇ ਹੋਰ ਰਵਿਦਾਸੀਆ ਤੇ ਬਾਲਮੀਕ ਜਥੇਬੰਦੀਆਂ ਨੇ ਨੱਕ 'ਚ ਕਾਨੂੰਨ ਦੀ ਨਕੇਲ ਪਾ ਅਦਾਲਤ 'ਚ ਘਸੀਟਿਆ ਤੇ ਜੇਲ੍ਹ ਕਰਾਈ। ਸਮਾਜ ਦੀ ਇੱਜ਼ਤ ਤੇ ਅਣਖ ਲਈ ਲੜਨ ਵਾਲੀਆਂ ਇਹ ਸਭਾਵਾਂ ਵਧਾਈ ਦੀਆਂ ਅਸਲੀ ਹੱਕਦਾਰ ਹਨ। ਆਓ ਦੇਖਦੇ ਹਾਂ ਪੂਰਾ ਮਾਜਰਾ।
ਜੈ ਗੁਰਦੇਵ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਸਾਲ ਇੱਕ ਵੀਡੀਓ ਟਿਕਟੋਕ ਤੇ ਪਾਈ ਗਈ ਸੀ ਔਰ ਉਸ ਵੀਡੀਓ ਦੇ ਵਿੱਚ ਰਵਿਦਾਸੀਆ ਭਾਈਚਾਰਾ ਅਤੇ ਬਾਲਮੀਕੀ ਭਾਈਚਾਰਾ ਦੋਹਾਂ ਨੂੰ ਮੰਦੀ ਸ਼ਬਦਾਵਲੀ ਬੋਲੀ ਗਈ ਸੀ। ਸ਼੍ਰੀ ਗੁਰੂ ਰਵਿਦਾਸ ਸਭਾ ਯੂਕੇ, ਯੂਰਪ ਐਂਡ ਅਬਰੋਡ ਨੇ ਅਤੇ ਸਮੂਹ ਸਭਾਵਾਂ ਨੇ ਇਕੱਠੇ ਹੋ ਕੇ ਪੁਲਿਸ ਦੇ ਕੋਲ ਕੰਪਲੇਂਟ ਕੀਤੀ ਸੀ ਔਰ ਉਸ ਵੀਡੀਓ ਦੇ ਸੰਬੰਧ ਵਿੱਚ ਇੱਕ ਆਦਮੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਉਸ ਆਦਮੀ ਨੂੰ ਇੱਥੇ ਸਲਾਓ ਮੈਜਿਸਟ੍ਰੇਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਸ ਨੂੰ ਅਠਾਰਾਂ ਹਫ਼ਤਿਆਂ ਦੀ ਸਜ਼ਾ ਅਤੇ ਨਾਲ ਨਾਲ ਜੁਰਮਾਨਾ ਵੀ ਹੋਇਆ ਹੈ। ਸਾਧ ਸੰਗਤ ਜੀ, ਸਾਇੰਸ ਦਾ ਯੁੱਗ ਹੈ, ਵੀਹ ਸੌ ਤੇਈ ਚੱਲ ਰਿਹਾ ਹੈ, ਪਰ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਅੱਜ ਵੀ ਜਾਤ ਪਾਤ ਦੇ ਬੰਧਨਾਂ ਦੇ ਵਿੱਚ ਫਸੇ ਹੋਏ ਹਨ, ਦੂਸਰਿਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਨ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਹੈ, ਬਹੁਤ ਗਲਤ ਹੈ। ਇਸ ਦੇ ਵਾਸਤੇ ਕਾਨੂੰਨ ਹੈ, ਅਗਰ ਕੋਈ ਗਾਹਾਂ ਵਾਸਤੇ ਵੀ ਕਰੇਗਾ ਤਾਂ ਉਸ ਦੇ ਨਾਲ ਵੀ ਇਹੀ ਹੋਏਗਾ। ਮੈਂ ਸਮੂਹ ਸਭਾਵਾਂ ਦਾ, ਸ਼੍ਰੀ ਗੁਰੂ ਰਵਿਦਾਸ ਸਭਾ ਬੈਡਫੋਰਡ, ਸ਼੍ਰੀ ਗੁਰੂ ਰਵਿਦਾਸ ਸਭਾ ਸਟਰੂਡ ਕੈਂਟ, ਸ਼੍ਰੀ ਗੁਰੂ ਰਵਿਦਾਸ ਸਭਾ ਬਰਮਿੰਘਮ, ਸ਼੍ਰੀ ਗੁਰੂ ਰਵਿਦਾਸ ਸਭਾ ਸਾਊਥ ਹਾਲ, Coventry, Dalston, Shri Guru Ravidas Sabha Derby, Shri Guru Ravidas Sabha East London, Edith Kent, Shri Guru Ravidas Sabha Gravesend, Leicester, Luton, Northampton, Southall, Southampton, ਸਾਰਿਆਂ ਦਾ, ਸਾਰੀਆਂ ਸਭਾਵਾਂ ਦਾ, ਜਿਨ੍ਹਾਂ ਦਾ ਨਾਂ ਨਾ ਲੈ ਵੀ ਹੋਵੇ, ਔਰ ਸਮੂਹ ਸੰਗਤਾਂ ਦਾ, ਪ੍ਰਧਾਨ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਇੱਥੇ ਵੀ ਪਹੁੰਚੇ ਹਨ। ਔਰ ਇਸ ਦੇ ਨਾਲ ਜੋ ਏ ਸੀ ਡੀ ਏ ਹੈ, caste wise U K, Ambedkar societies, Valmiki ਸਭਾਵਾਂ, ਵਾਲਮੀਕੀ ਇੰਟਰਨੈਸ਼ਨਲ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਇੱਥੇ ਆਏ ਹਨ ਔਰ ਪੁਲਿਸ ਦੇ ਕੋਲ ਕੰਪਲੇਂਟ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਵੀ, ਔਰ ਇਹਨਾਂ ਨੇ ਪੂਰਾ ਪੂਰਾ ਸਾਥ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ ਜੀ।